ਹੁਣ 1 ਜੂਨ ਨੂੰ ਤੱਕੜੀ ਦਾ ਬਟਨ ਦਬਾਉਣਾ ਹੈ, ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣਾ। ਬਾਕੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਗਏ ਆ ਲੀਡਰ, ਜੇ ਉਹ ਵੋਟਾਂ ਮੰਗਣ ਆਉਂਦੇ ਆ ਤੇ ਉਹਨਾਂ ਦਾ ਧਿਆਨ ਰੱਖਿਓ, ਕਿਉਂਕਿ ਜਿਹੜੀ ਪਾਰਟੀ ਹੈ ਇਹ ਲੀਡਰ ਦੀ ਮਾਂ ਹੁੰਦੀ ਹੈ, ਤੇ ਜਿਹੜਾ ਆਪਦੀ ਮਾਂ ਦਾ ਸਕਾ ਨਹੀਂ ਨਾ ਹੋ ਸਕਿਆ, ਤੁਹਾਡਾ ਵੀ ਕਦੇ ਨਹੀਂ ਹੋਏਗਾ। ਤਾਲੀਆਂ ਵਜਾਓ, ਇਸ ਗੱਲ ਦਾ ਧਿਆਨ ਰੱਖਿਓ। ਲੋ ਇੰਨੀ
ਉਂਗਲੀ ਤੱਕੜੀ ਦੇ ਬਟਨ ਤੇ ਰੱਖਣੀ ਆ।
ਸ਼੍ਰੋਮਣੀ ਅਕਾਲੀ ਦਲ ਸਾਡੀ ਆਪਣੀ ਆ।
ਹੁਣ ਤੁਸੀਂ ਇਹ ਕਹਿਣਾ, ਉਂਗਲੀ ਤੱਕੜੀ ਦੇ ਬਟਨ ਤੇ ਰੱਖਣੀ ਆ।
ਸਾਰਿਆਂ ਨੇ ਕਹਿਣਾ। ਹਾਂਜੀ। ਸ਼੍ਰੋਮਣੀ ਅਕਾਲੀ ਦਲ ਸਾਡੀ ਆਪਣੀ ਆ।
ਉਂਗਲੀ ਤੱਕੜੀ ਦੇ ਬਟਨ ਤੇ ਰੱਖਣੀ ਆ।
ਸ਼੍ਰੋਮਣੀ ਅਕਾਲੀ ਦਲ ਸਾਡੀ ਆਪਣੀ ਆ।
ਜੇ ਸੁਖੀ ਚਾਹੁੰਦੇ ਹੋ ਪੰਜਾਬ ਦਾ ਕੱਲ,
ਤੇ ਲੈ ਕੇ ਆਓ ਅਕਾਲੀ ਦਲ।
ਜੇ ਸੁਖੀ ਚਾਹੁੰਦੇ ਹੋ ਪੰਜਾਬ ਦਾ ਕੱਲ,
ਤੇ ਲੈ ਕੇ ਆਓ ਅਕਾਲੀ ਦਲ। ਇੰਨੀ ਹਾਜ਼ਰੀ ਮੇਰੀ ਪ੍ਰਵਾਨ ਕਰਿਓ, ਕਿਉਂਕਿ ਅੱਜ 17 ਪਿੰਡਾਂ ਦੇ ਵਿੱਚ ਬੀਬਾ ਜੀ ਨੇ ਜਾਣਾ, ਨਾਲ ਨਾਲ ਡਿਊਟੀਆਂ ਲੱਗੀਆਂ।
ਬਾਬਾ ਫੂਲਾ ਸਿੰਘ ਜੀ ਯੋਧਾ ਅਕਾਲੀ, ਬਾਬਾ ਫੂਲਾ ਸਿੰਘ ਜੀ ਯੋਧਾ ਅਕਾਲੀ,
ਬਾਬਾ ਫੂਲਾ ਸਿੰਘ ਜੀ ਯੋਧਾ ਅਕਾਲੀ, ਓ ਬਾਬਾ ਫੂਲਾ ਸਿੰਘ ਜੀ ਯੋਧਾ ਅਕਾਲੀ।
ਬਹੁਤ ਸਤਿਕਾਰਯੋਗ ਸਾਬਕਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਅਤੇ ਦਿਉਣ ਇਕਾਈ ਦੇ ਪ੍ਰਧਾਨ ਸਾਹਿਬਾਨ ਸਰਦਾਰ ਅੰਗਰੇਜ਼ ਸਿੰਘ ਜੀ ਦਿਓਲ ਸਾਹਿਬ, ਉਹਨਾਂ ਵੱਲੋਂ 100 ਰੁਪਇਆ ਢਾਡੀ ਨੂੰ ਸਤਿਕਾਰ ਭੇਜਿਆ ਗਿਆ। ਸਰਦਾਰ ਅਤੇ ਨਗਰ ਦੀ ਸਮੁੱਚੀ ਇਕਾਈ ਵੱਲੋਂ।
ਖੜਾ ਸਵਾਲੀ ਹੋ, ਗਲ ਪੱਲਾ ਹੱਥ ਜੋੜ ਕੇ ਬਣ ਖੜਾ ਸਵਾਲੀ, ਹਾਂ ਗਲ ਪੱਲਾ ਹੱਥ ਜੋੜ ਕੇ ਬਣ ਖੜਾ ਸਵਾਲੀ,
ਗਲ ਪੱਲਾ ਹੱਥ ਜੋੜ ਕੇ ਬਣ ਖੜਾ ਸਵਾਲੀ, ਗਲ ਪੱਲਾ ਹੱਥ ਜੋੜ ਕੇ ਬਣ ਖੜਾ ਸਵਾਲੀ।
ਉਸ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਸਾਬਕਾ ਮੰਤਰੀ ਸ਼੍ਰੋਮਣੀ ਅਕਾਲੀ ਦਲ ਦੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਪਹੁੰਚ ਚੁੱਕੇ ਨੇ। ਪੰਜਾਬ ਦੇ ਵਿੱਚ ਜਿੰਨੇ ਵੀ ਸਟੇਜ ਦੇ ਲਾਗਲੇ ਪਾਸੇ ਵੀਰ ਖੜੇ ਨੇ, ਉਹ ਭਾਈ ਆਪਣੇ ਆਪਣੇ ਪੜਾਅ ਤੇ ਇਸ ਕਰਕੇ ਬੇਨਤੀ ਆ, ਕਿਉਂਕਿ ਸਟੇਜ ਦੇ ਉੱਤੇ ਬੀਬਾ ਜੀ ਨੇ ਮਾਨ ਸਨਮਾਨ ਕਰਨਾ, ਉਹ ਪਹਿਲਾਂ ਮੀਟਿੰਗ ਕਰਨੀ ਆ। ਸੋ ਇਸ ਕਰਕੇ ਆਪਾਂ ਤੇ ਬੇਨਤੀ ਹੈ, ਜਿੰਨੇ ਵੀ ਬਾਹਰ ਬੈਠੇ ਨੇ, ਉਹ ਵੀ ਅੰਦਰ ਆ ਜਾਓ ਭਾਈ, ਤੁਸੀਂ ਸਾਰੇ ਅੰਦਰ ਆ ਜਾਓ। ਹਵਾ ਚੱਲ ਪਈ, ਠੰਡ ਹੋ ਗਈ, ਸਤਿਗੁਰਾਂ ਦੀ ਬੜੀ ਮਿਹਰਬਾਨੀ ਹੋ ਗਈ। ਸੋ ਇਸ ਕਰਕੇ ਆਪਾਂ ਸਾਰੇ ਜਾਣੇ ਕੁਰਸੀਆਂ ਤੇ ਬੈਠਣ ਦੀ ਕਿਰਪਾਲਤਾ ਕਰਾਂਗੇ। ਆ ਸਾਰੇ ਵੀਰਾਂ ਨੂੰ ਮੇਰੇ ਨਾਲ ਵੀ ਬੇਨਤੀ ਹੈ ਕਿ ਅੱਗੇ ਆ ਜਾਣ। ਬੇਨਤੀ ਸੁਣੋ। ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਬੀਬਾ ਹਰਸਿਮਰਤ ਕੌਰ ਜੀ ਬਾਦਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸੋ ਚੁੱਕੇ ਨੇ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਪੰਡਾਲ ਦੇ ਸਾਹਮਣੇ ਆ ਜਾਣ। ਮੈਂ ਬੋਲਣ ਤੋਂ ਪਹਿਲਾਂ, ਭੱਟੀ ਸਾਹਿਬ ਦੇ ਬੋਲਣ ਤੋਂ ਪਹਿਲਾਂ ਬੇਨਤੀ ਕਰੂੰਗਾ ਕਿ ਬੋਹੜ ਸਿੰਘ ਮੈਂਬਰ ਤੇ ਨਛੱਤਰ ਸਿੰਘ ਮੈਂਬਰ, ਜੋ ਕਿ ਕਾਂਗਰਸ ਛੱਡ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰ ਰਹੇ ਨੇ, ਉਹ ਬੀਬਾ ਜੀ ਤੋਂ ਸਰੂਪਾ ਲੈ ਲੈਣ। ਬੋਲਣ ਤੋਂ ਪਹਿਲਾਂ ਹੀ ਆ ਇੱਥੇ ਆ ਜਾਣ।
ਕਰਮਜੀਤ ਸਾਹਿਬ, ਬਠਿੰਡਾ ਪਾਰਲੀਮੈਂਟ ਸੀਟ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ, ਨਾਲ ਸਾਡੇ ਬਹੁਤ ਹੀ ਸਤਿਕਾਰ ਤੋਂ ਸਨਮਾਨਿਤ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਟੀਮ, ਇਸ ਨਗਰ ਦੇ ਮੇਰੇ ਪਿਆਰੇ ਭਰਾਓ, ਨੌਜਵਾਨ ਦੋਸਤੋ, ਸਾਡੀਆਂ ਕਿਤਾਬਾਂ ਦਾ ਖਿਆਲ ਜ਼ਰੂਰ ਰੱਖਣਾ ਹੈ ਕਿ ਜਿਹੜੀ ਦੇ ਹੱਕ ਕਰਦੇ ਜਾਓ। ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਵੋਟ ਪਾਉਣੀ ਕੋਈ ਕੱਲੀ ਵੋਟ ਪਾਉਣ ਨਾਲ ਮਸਲਾ ਨਹੀਂ ਹੱਲ ਹੋ ਜਾਂਦਾ। ਵੋਟ ਪਾਉਣ ਤੋਂ ਪਹਿਲਾਂ ਤੁਹਾਨੂੰ ਬਹੁਤ ਕੁਝ ਸੋਚਣ ਤੇ ਵਿਚਾਰਨ ਦੀ ਲੋੜ ਹੈ। ਤੁਹਾਡੀ ਪਾਈ ਹੋਈ ਵੋਟ ਨੇ, ਤੁਹਾਡੀ ਪਾਈ ਹੋਈ ਵੋਟ ਨੇ ਇਸ ਇਲਾਕੇ ਦੀ ਨੁਹਾਰ ਬਦਲਣੀ ਹੈ। ਤੁਹਾਡੀ ਪਾਈ ਹੋਈ ਵੋਟ ਨੇ ਸੂਬੇ ਦੀ ਤਰੱਕੀ ਕਰਾਉਣੀ ਹੈ ਔਰ ਤੁਹਾਡੀ ਪਾਈ ਹੋਈ ਵੋਟ ਨੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਤੁਹਾਡਾ ਸੁਲਝਿਆ ਹੋਇਆ ਚੁਣਿਆ ਨੁਮਾਇੰਦਾ ਭੇਜਣਾ। ਇਹ ਸਾਰੇ ਫੈਸਲੇ ਤੁਹਾਡੇ ਹੱਥ ਹੈ। ਜੇਕਰ ਅਸੀਂ ਵੋਟ ਇਹ ਤੁਰੇ ਤੁਰੇ ਜਾਂਦੇ ਪਾਉਣ ਦਾ ਫੈਸਲਾ ਕਰ ਲੈਂਦੇ ਆ, ਤਾਂ ਉਹਦਾ ਜਿਹੜਾ ਨੁਕਸਾਨ ਹੁੰਦਾ, ਉਹਦਾ ਖਮਿਆਜ਼ਾ ਆਪਾਂ ਨੂੰ ਸਾਰਿਆਂ ਨੂੰ ਭੁਗਤਣਾ ਪੈਂਦਾ।
ਕਿ ਪਿਛਲੇ 7-8 ਸਾਲਾਂ 'ਚ ਤੁਸੀਂ ਸਾਰੀਆਂ ਪਾਰਟੀਆਂ ਦੀ ਸਰਕਾਰਾਂ ਦੇਖ ਲਿੱਤੀਆਂ ਨੇ, ਜਿੱਥੇ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਤੁਹਾਡੀ ਆਪਣੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ, ਬਤੌਰ ਮੁੱਖ ਮੰਤਰੀ ਬਾਦਲ ਸਾਹਿਬ ਤੁਹਾਡੇ ਵਿੱਚ ਆ ਕੇ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਸੀ।
ਤੇ ਕਈ ਤੁਹਾਡੇ ਪਰਿਵਾਰ ਇਹੋ ਜਿਹੇ ਨੇ ਜਿਹੜੇ ਇੱਥੇ ਬੈਠੇ ਨੇ, ਜਿਨ੍ਹਾਂ ਨੇ ਬਾਦਲ ਸਾਹਿਬ ਦੇ ਨਾਲ ਪੀੜ੍ਹੀ ਦਰ ਪੀੜ੍ਹੀ, ਕਈ ਪੀੜ੍ਹੀਆਂ ਤੋਂ ਉਹਨਾਂ ਦਾ ਸਾਥ ਤੁਸੀਂ ਦਿੱਤਾ। ਇਹੋ ਜਿਹੇ ਪਰਿਵਾਰਕ ਸੰਬੰਧ ਤੁਹਾਡੇ ਸਾਰਿਆਂ ਦੇ ਸੀਗੇ। ਤੇ ਤੁਸੀਂ ਦੇਖਿਆ ਕਿ ਭਾਵੇਂ ਸਰਕਾਰ ਸੀ ਜਾਂ ਨਹੀਂ ਸੀ, ਬਾਦਲ ਸਾਹਿਬ ਲੋਕਾਂ ਦੇ ਵਿੱਚ ਹੀ ਰਹਿੰਦੇ ਸੀ। ਜਦ ਸਰਕਾਰ ਆਉਂਦੀ ਸੀ ਤੇ ਫਿਰ ਉਹੋ ਜਿਹੀ ਸਹੂਲਤਾਂ ਲੋਕਾਂ ਨੂੰ ਦਿੰਦੇ ਸੀ, ਕਿਉਂਕਿ ਜਿਹੜੇ ਲੋਕਾਂ ਦੇ ਵਿੱਚ ਜਾਣਗੇ, ਤਕਲੀਫਾਂ ਤਾਂ ਉਹਨਾਂ ਨੂੰ ਹੀ ਪਤਾ ਲੱਗਣਗੀਆਂ। ਤੇ ਲੋਕਾਂ ਦੇ ਵਿੱਚ ਜਾਂਦੇ ਸੀ ਤੇ ਬਾਦਲ ਸਾਹਿਬ ਨੇ ਤਕਲੀਫਾਂ ਲੋਕਾਂ ਨੇ ਜਦ ਦੱਸੀਆਂ, ਤੇ ਭਾਵੇਂ ਆਟੇ ਦਾਲ ਦੀ ਸਹੂਲਤ ਹੋਏ, ਭਾਵੇਂ ਸ਼ਗਨ ਦੀ ਹੋਏ, ਪੈਨਸ਼ਨ ਦੀ ਹੋਏ, ਬੱਚਿਆਂ ਨੂੰ ਸਾਈਕਲਾਂ ਦੇ, ਵਜ਼ੀਫੇ ਦੀ, ਖੇਡਾਂ ਦੇ ਸਮਾਨ ਦੀ, ਪਿੰਡ ਪਿੰਡ 'ਚ ਜਿਮ ਦੀ, ਪਿੰਡ ਪਿੰਡ 'ਚ ਸਾਫ਼ ਸੁਥਰਾ ਪਾਣੀ ਪੀਣ ਦੀ, ਭਾਵੇਂ ਮਕਾਨਾਂ ਵਾਸਤੇ ਗ੍ਰਾਂਟਾਂ ਹੋਣ, ਭਾਵੇਂ ਦਵਾਈਆਂ ਵਾਸਤੇ ਗ੍ਰਾਂਟਾਂ ਹੋਣ, ਪੈਸੇ ਹੋਣ, ਜਾਂ ਫਿਰ ਕੈਂਸਰ ਵਰਗੀ ਬਿਮਾਰੀ ਹੋਏ, ਉਹਦੇ ਵਾਸਤੇ ਵੀ ਸਹੂਲਤ, ਮੋਟਰ ਦੇ ਕਨੈਕਸ਼ਨ ਹੋਣ, ਕੋਈ ਬਿਮਾਰੀ ਲੱਗ ਜਾਏ ਤਾਂ ਮੁਆਵਜ਼ੇ ਹੋਣ, ਨੌਕਰੀਆਂ ਹੋਣ, ਹਰ ਪੱਖੋਂ ਹਰ ਵਰਗ ਦੀ, ਨੌਜਵਾਨ, ਕਿਸਾਨ, ਗਰੀਬ, ਹਰੇਕ ਦੀ ਉਹਨਾਂ ਨੇ ਬਾਂਹ ਫੜੀ। ਉਹਨਾਂ ਨੂੰ ਦੇਖ ਕੇ ਸਾਡੇ ਵਰਗੇ ਵੀ ਸਿੱਖ ਗਏ। ਕਈ ਵਾਰੀ ਤੁਹਾਡੇ ਪਿੰਡਾਂ ਵਿੱਚ ਆਏ, ਪੂਰੇ ਪ੍ਰਸ਼ਾਸਨ ਨੂੰ ਲੈ ਕੇ ਤੁਹਾਡੇ ਵਿੱਚ ਬਹਿ ਕੇ ਤੁਹਾਡੀ ਤਕਲੀਫਾਂ ਸੁਣ ਪੁੱਛਦੇ ਸੀ ਵੀ ਕੀ ਹੈਗੀ, ਤੇ ਜਿਵੇਂ ਤੁਸੀਂ ਦੱਸਦੇ ਸੀ, ਨਾਲ ਹੀ ਤੁਹਾਨੂੰ ਪੈਸੇ ਦੇ ਕੇ ਜਾਂਦੇ ਸੀ। ਜੇ ਸਾਡੇ ਕਿਸਾਨਾਂ ਨੇ ਕਿਹਾ ਮੋਟਰਾਂ ਦੇ ਕਨੈਕਸ਼ਨ ਚਾਹੀਦੇ ਨੇ, ਤਾਂ ਮੈਨੂੰ ਲੱਗਦਾ ਸਾਰੇ ਇਲਾਕੇ ਤੋਂ ਸਭ ਤੋਂ ਵੱਧ ਮੋਟਰਾਂ ਦੇ ਕਨੈਕਸ਼ਨ ਬਾਦਲ ਸਾਹਿਬ ਤੁਹਾਡੇ ਪਿੰਡ 'ਚ ਦੇ ਕੇ ਗਏ। ਇੰਨੇ ਮੋਟਰ ਦੇ ਪੈਰ ਦਵਾਨੀ ਕਿਸੇ ਤੋਂ ਦਿੱਤੀ ਨਹੀਂ। ਤੇ ਉਹਦੇ ਬਾਅਦ 7 ਸਾਲਾਂ 'ਚ ਇਹਨਾਂ ਦੋਵਾਂ ਪਾਰਟੀਆਂ ਨੇ ਕਿੰਨੇ ਕੁ ਦਿੱਤੇ ਨੇ, ਉਹ ਵੀ ਦੱਸ ਦਿਓ ਮੈਨੂੰ। ਜੇ ਇੱਕ ਵੀ ਮੋਟਰ ਦਾ ਕਨੈਕਸ਼ਨ ਕਿਹਦਾ ਹੈ, ਹੱਥ ਖੜੇ ਕਰਕੇ ਦੱਸੋ। ਅੱਜ ਤਾਂ ਲੱਖਾਂ ਰੁਪਏ ਖਰਚ ਕੇ, ਲੱਖਾਂ ਰੁਪਏ ਖਰਚ ਕੇ ਵੀ ਮੋਟਰ ਦਾ ਕਨੈਕਸ਼ਨ ਇਹਨਾਂ ਨੇ ਨਹੀਂ ਦਿੱਤਾ, ਜਿਹੜਾ ਮੈਨੂੰ ਲੱਗਦਾ 200-250 ਕਨੈਕਸ਼ਨ ਤੁਹਾਡੇ ਪਿੰਡ 'ਚ ਦੇ ਗਏ ਬਾਦਲ ਸਾਹਿਬ। ਤੇ ਦੱਸੋ ਫਿਰ ਕਰੋੜਾਂ ਰੁਪਏ ਖਰਚ ਕੇ ਤੁਹਾਡੇ ਖਾਲ ਪੱਕੇ ਕੀਤੇ ਕਿ ਨਹੀਂ? ਇਹਨਾਂ ਦੋਵਾਂ ਪਾਰਟੀਆਂ ਨੇ ਦੱਸੋ ਜੇ ਦਵਾਨੀ ਵੀ ਲਾਈ ਹੈ, ਜੇ ਸੜਕ ਦੀ ਰਿਪੇਅਰ ਮੰਗੀ ਉਹ ਕਰਤਾ, ਜੇ ਸਕੂਲ ਦੇ ਕਮਰੇ ਮੰਗੇ ਉਹਦੇ ਵਾਸਤੇ ਪੈਸੇ ਦੇ ਤੇ ਆਰਓ ਤੁਹਾਡਾ ਲਗਾਤਾ, ਗਲੀ ਨਾਲੀਆਂ ਤੁਹਾਡੀ ਲਗਾਤੀਆਂ, ਬੀਬੀਆਂ ਨੇ ਪਾਣੀ ਦੀ ਤਕਲੀਫ ਦੱਸੀ ਤਾਂ ਨਵਾਂ ਵਾਟਰ ਵਰਕਸ ਤੁਹਾਡਾ ਖੜਾ ਕਰਤਾ। ਹੋਇਆ ਸੀ ਕਿ ਨਹੀਂ? ਵਾਟਰ ਵਰਕਸ ਵੀ ਬਣਾਤਾ। ਨੂੰ ਭਾਵੇਂ ਪੰਜਾਬ ਦਾ ਹੱਕਾਂ ਦਾ ਡਾਂਗਾਂ ਨਾਲ ਕੁੱਟ ਕੁੱਟ ਕੇ ਉਹਦਾ ਬੁਰਾ ਹਾਲ ਕਰਦੇ ਨੇ। ਆਹ ਇਕੱਲਾ ਪੰਜਾਬ ਹੈ ਜਿੱਥੇ ਬੇਰੋਜ਼ਗਾਰੀ ਸਿਖਰਾਂ ਤੇ, ਨਸ਼ੇ ਸਿਖਰਾਂ ਤੇ। ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ ਰੱਬ ਦੀ, 4 ਹਫ਼ਤਿਆਂ 'ਚ ਖਤਮ ਕਰ ਦਾਂਗੇ, ਪੰਜੇ ਕਹਿ ਕੇ ਗਿਆ। 10 ਦਿਨਾਂ ਦੀ ਗਾਰੰਟੀ ਦਿੱਤੀ ਸੀ, 10 ਦਿਨਾਂ 'ਚ ਖਤਮ ਕਰਾਂਗੇ। ਤੇ ਫਿਰ ਦੱਸੋ, 7 ਸਾਲਾਂ 'ਚ ਨਸ਼ੇ ਖਤਮ ਹੋ ਗਏ? ਹੋ ਗਏ ਨਸ਼ੇ ਖਤਮ ਕਿ ਸੱਤ ਗੁਣਾ ਵੱਧ ਗਏ ਨੇ? ਬੋਲੋ, ਵੱਧ ਗਏ ਨੇ, ਮਹਿੰਗੇ ਵੀ ਹੋ ਗਏ। ਕੀ ਕਹਿੰਦੇ ਸੀ? ਇਹਨਾਂ ਨੂੰ ਕੱਢੋ।
ਤੇ ਜਸ ਵੇਲੇ ਕਿਤੇ ਹੁਣ ਜਿਨ੍ਹਾਂ ਨੇ ਕਿਹਾ ਸੀ ਮਗਰਮੱਛਾਂ ਨੂੰ ਫੜਾਂਗੇ, ਮਗਰਮੱਛਾਂ ਨੂੰ ਫੜਨਾ ਕੀ, ਗਲੀ ਗਲੀ ਦਾ ਨਸ਼ੇ ਰੋਜ਼ ਮਾਵਾਂ ਦੇ ਪੁੱਤ ਮਰ ਰਹੇ ਨੇ। ਨੂੰ ਨਹੀਂ, ਮਗਰਮੱਛਾਂ ਦੇ ਨਾਲ ਹਿੱਸੇਦਾਰੀ ਬਣ ਲਿੱਤੀ ਹੈ, ਮਹੀਨੇ ਬੰਨ ਲਏ ਨੇ, ਪੈਸੇ ਕੋਈ ਹੱਥ ਨਹੀਂ ਲਾਊਗਾ। ਮਾਵਾਂ ਆਪਣੀ ਦੁਕਾਨ ਚਲਾ ਰਹੇ ਨੇ। ਇਹ ਬਦਲਾਅ ਵਾਸਤੇ ਵੋਟਾਂ ਪਾਈਆਂ ਸੀ। ਝੂਠਾ ਪੰਡੀ ਪ੍ਰਚਾਰ ਕਰੇ, ਇਹਨਾਂ ਨੇ ਬੇਅਦਬੀਆਂ ਕੀਤੀਆਂ ਨੇ। ਅਸੀਂ ਬੇਅਦਬੀ 7 ਸਾਲਾਂ 'ਚ ਕਿਹੜਾ ਬੇਅਦਬੀ ਦਾ ਦੋਸ਼ੀ ਫੜਿਆ? ਕਿਉਂ ਨਹੀਂ ਫੜਿਆ? ਕਿਹਨੇ ਕਦੇ ਬੇਅਦਬੀ ਦਾ ਨਿਸ਼ਾਨਾ ਨਹੀਂ ਸੀ। ਜੇ ਦੋਸ਼ੀ ਫੜੇ ਜਾਣਗੇ, ਅਕਾਲੀ ਦਲ ਤਾਂ ਉਸ ਮਿੰਟ ਹੀ ਬੇਕਸੂਰ, ਤੇ ਅਕਾਲੀ ਦਲ ਜੇ ਬੇਕਸੂਰ ਸਾਬਿਤ ਹੋ ਗਿਆ ਤੇ ਹਰ ਵੋਟਾਂ ਅਕਾਲੀ ਦਲ ਨੂੰ ਭੰਡ ਕੇ ਇਹ ਆਪ ਦੀ ਕੁਰਸੀਆਂ ਤੇ ਕਿਵੇਂ ਪਹੁੰਚਣਗੇ? ਇਹ ਉਹਨਾਂ ਦੀ ਗੰਦੀ ਰਾਜਨੀਤੀ ਹੈ, ਯਾਦ ਰੱਖੋ। ਪਹਿਲੀ ਤਰੀਕ ਨੂੰ ਜਦ ਪੰਜਾਬ ਦੇ ਲੋਕੀ ਵੋਟ ਪਾਉਣਗੇ, ਮੈਂ ਆਸ ਕਰਦੀ ਹਾਂ ਕਾਂਗਰਸੀਆਂ ਨੂੰ ਮੇਰੀ ਆਵਾਜ਼ ਜ਼ਰੂਰ ਸੁਣ। 1 ਜੂਨ ਨੂੰ ਨੱਪੂਗਾ ਕਾਂਗਰਸੀ। ਜਿੱਥੇ 40 ਸਾਲ ਪਹਿਲੇ ਇਸ ਪੰਜੇ ਦੀ ਸਰਕਾਰ ਨੇ ਫੌਜੀ ਹਮਲਾ ਕਰ ਹਜ਼ਾਰਾਂ ਗੁਰੂ ਚਲਾ ਕੇ ਛੱਡੀ ਉਹ ਗੁਰੂ ਸਿਰਫ ਜਿਨ੍ਹਾਂ ਕੱਲੇ ਨੂੰ ਨਾ ਅੱਜ ਨਸ਼ੇ, ਲੁੱਟਾਂ ਖੋਹ ਪੰਜਾਬ 'ਚ ਹੁਣ ਚੱਲ ਕਟੋਰੇ ਨੇ ਸਾਡੇ ਪਾਣੀ ਖੋਹਣ ਵਾਸਤੇ। ਤੁਹਾਨੂੰ ਪਤਾ ਹੈ ਨਹਿਰੀ ਪਟਵਾਰੀ ਹੜਤਾਲ 'ਚ ਕਿਉਂ ਬੈਠੇ? ਕਿਉਂਕਿ ਬੇਈਮਾਨ ਮੁੱਖ ਮੰਤਰੀ ਨੇ ਅਦਾਲਤ 'ਚ ਅੰਗੂਠਾ ਪਾ ਕੇ ਕਿਹਾ, ਸਾਰੇ ਨਹਿਰਾਂ 'ਚ ਮੈਨੂੰ ਲਿਖ ਕੇ ਦਿਓ 100% ਪਾਣੀ ਪੂਰਾ। ਜਿਹੜਾ ਪਟਵਾਰੀ ਕਹਿੰਦਾ ਮੈਂ ਕਿਵੇਂ ਲਿਖਾਂ, ਜਦ ਹੈ ਹੀ 5% ਮੈਂ ਕਿਵੇਂ ਕਹਿ ਦਾਂ, ਜੇ ਹੈ ਹੀ 25% ਮੈਂ ਕਿਵੇਂ ਕਹਿ ਦਾਂ? 400 ਸਸਪੈਂਡ ਕਰਤੇ। ਕਿਉਂ ਭਰਵਾਏ ਜਾ ਰਹੇ ਨੇ ਗਲਤ ਕਾਗਜ਼? ਕਿਉਂਕਿ ਜਾ ਕੇ ਬੇਈਮਾਨ ਝਾੜੂ ਨੇ ਗਾਰੰਟੀ ਹਰਿਆਣੇ 'ਚ ਦਿੱਤੀ ਹੈ, ਬਣਾ ਦੋ ਹਰਿਆਣੇ 'ਚ ਕੋਟੇ ਕੇ ਬੇਈਮਾਨਾਂ ਨੇ, ਮੁੱਖ ਮੰਤਰੀ ਨੇ। ਇਸ ਵਾਰ ਨਹਿਰ ਬਣਾਉਣ 'ਚ ਕੋਈ ਦਿੱਕਤ ਨਹੀਂ, ਮੈਨੂੰ ਵਿਰੋਧੀ ਨਹੀਂ ਬਣਾਉਣ ਦਿੰਦੇ। ਅਦਾਲਤ ਚੈੱਕ ਤੇ ਹੁਣ ਜਦ ਗਲਤ ਤੋਂ ਭਰਵਾ ਕੇ ਅਦਾਲਤ ਵਿੱਚ ਪੇਸ਼ ਕਰੂਗਾ, ਅਦਾਲਤ ਨੇ ਸੁਣਾ ਦੇਣਾ ਮੈਂ ਤੇ ਜਿਹੜੀ ਕਾਂਗਰਸ ਨੇ ਇਸ ਐਸਵਾਈਐਲ ਨਹਿਰ ਦੀ ਟੱਕ ਲਾਈ 60 ਸਾਲ ਦੀ, ਜਿਹੜਾ ਮੋਦੀ ਅੱਜ ਉਹਨਾਂ ਦੇ ਨਾਲ ਰਲਿਆ ਹੋਇਆ ਹੈ ਕਿ ਪੰਜਾਬ ਦਾ ਪਾਣੀ ਹਰਿਆਣੇ ਨੂੰ ਜਾਏ। ਜਦ ਇਹ ਤਿੰਨੋਂ ਇਕੱਠੇ ਹੋ ਕੇ ਅਦਾਲਤ ਦਾ ਹੁਕਮ ਸੁਣਨਗੇ, ਮੋਦੀ ਨੇ ਤਾਂ ਨਾਲ ਹੀ ਫੌਜ ਲਾਣੀ ਹੈ, ਐਸਵਾਈਐਲ ਨਹਿਰ ਕੱਢ ਤਾਂ ਹੋ ਗਿਆ ਸਾਡਾ ਪਾਣੀ। ਤੇ ਤੁਹਾਡੀ ਨਹਿਰਾਂ 'ਚ ਚੌਥਾ ਹਿੱਸਾ ਪਾਣੀ ਜਦ ਰਹਿ ਜਾਊਗਾ, ਜਦ 15 ਹੁੰਦੀ, ਹਾਹਾਕਾਰ ਹੁੰਦੀ ਹੈ, ਜਦ ਨਹਿਰਾਂ 'ਚ ਚੌਥਾ ਹਿੱਸਾ ਪਾਣੀ ਰਹਿ ਜਾਊਗਾ, ਹਮੇਸ਼ਾ ਵਾਸਤੇ ਇਹੋ ਜਿਹੀ ਬੰਦੀ ਹੋਊਗੀ, ਨਾ ਕੋਈ ਦਾਣੇ ਰਹਿਣਗੇ। ਜੇ ਪਾਣੀ ਨਹੀਂ ਹੈਗਾ, ਤੇ ਦਾਣੇ ਨਹੀਂ ਤਾਂ ਦਵਾਨੀ ਜੇਬ 'ਚ ਨਹੀਂ ਤੇ ਪੀਣ ਦਾ ਪਾਣੀ ਤੱਕ ਨਹੀਂ ਹੋਊਗਾ। ਅੱਜ ਆਪਾਂ ਇਹੋ ਜਿਹੀ ਪਾਰਟੀਆਂ ਨੂੰ ਧੜੇਬੰਦੀ ਵਿੱਚ ਪੈ ਕੇ, ਪਾਰਟੀਬਾਜ਼ੀ ਵਿੱਚ ਪੈ ਕੇ, ਝੂਠੇ ਲਾਰੇ, ਝੂਠੇ ਲੱਤਾਂ 'ਚ ਇਹੋ ਜਿਹੀ ਪਾਰਟੀ ਨੂੰ ਅਸੀਂ ਵੋਟ ਪਾ ਰਹੇ ਹਾਂ, ਜਿਹੜਾ ਸਾਡੀ ਜਿੰਦ ਜਾਨ, ਸਾਡਾ ਪਾਣੀ ਖੋਹਣ ਦੀ ਤਿਆਰੀ 'ਚ ਨੇ। ਜਿਨ੍ਹਾਂ ਨੇ ਆਪਣੇ ਚੋਣ ਮੈਨੀਫੈਸਟੋ 'ਚ ਕਹਿਤਾ, ਬਣਾ ਦਿਓ ਸਾਡੀ ਸਰਕਾਰ, ਚੰਡੀਗੜ੍ਹ ਦੀ ਅਸੀਂ ਬਾਅਦ 'ਚ ਸੂਬਾ ਬਣਾ ਦਾਂਗੇ। ਹੋ ਗਈ ਸਾਡੀ ਰਾਜਧਾਨੀ। ਪਾਣੀ ਸਾਡਾ ਖੋਹਣ ਦੀ ਤਿਆਰੀ, ਖੋਹਣ ਦੀ ਗਾਰੰਟੀ। ਸਾਲ ਤਾਂ ਲੈ ਗਏ ਸਾਡੇ ਪਟਨਾ ਸਾਹਿਬ, ਹਜ਼ੂਰ ਸਾਹਿਬ ਦੀ ਕਮੇਟੀ 'ਚ ਆ ਨੂੰ ਕੁੱਤੀ ਸਾਡੇ ਪੰਜਾਬ ਦੀ ਜ਼ਮੀਨ ਤੇ ਆ ਕੇ ਸਾਡਾ ਮੁੱਖ ਮੰਤਰੀ ਨੌਜਵਾਨ ਮੁੰਡੇ ਦਾ ਕਤਲ ਕਰ ਗਏ, ਕਹਿੰਦਾ ਪਤਾ ਹੀ ਨਹੀਂ ਕੌਣ ਆਇਆ। ਇਹ ਲੜੂਗਾ ਸਾਡੇ ਹੱਕ 'ਚ? ਆਪਾਂ ਕਿਹੜੇ ਭੁਲੇਖੇ 'ਚ? ਅੱਜ ਇਹੋ ਜਿਹੀ ਪਾਰਟੀਆਂ ਨੂੰ ਕਾਮਯਾਬ ਕਰਕੇ ਅਸੀਂ ਆਪਣੇ ਗਲ 'ਚ ਫੰਦਾ ਖੁਦ ਹੀ ਪਾ ਲਿਆ, ਲਟਕਾ ਦਿਓ। ਅੱਜ ਬੇਨਤੀ ਤਕੜੀ ਦਾ, ਜਿਹੜੇ ਬਾਦਲ ਸਮੇਂ ਇਹ ਐਸਵਾਈਐਲ ਨਹਿਰ ਦੀ ਜ਼ਮੀਨਾਂ ਵੀ ਵਾਪਸ ਕਰਤੀਆਂ ਕਿਸਾਨਾਂ ਨੂੰ, ਜਿੰਨੀ ਦੇਰ ਨਹਿਰ ਨਹੀਂ ਨਿਕਲੂਗੀ, ਇੱਕ ਬੂੰਦ ਪਾਣੀ ਨਹੀਂ ਜਾਣ ਦੇਵਾਂਗੇ। ਜਿਹੜੇ ਅਕਾਲੀ ਦਲ ਨੇ ਕਦੇ ਝੂਠਾ ਲਾਰਾ, ਝੂਠਾ ਵਾਅਦਾ ਨਹੀਂ ਕੀਤਾ, ਜੋ ਕਿਹਾ ਕਰਕੇ ਦਿਖਾਇਆ। ਕਦੇ ਕੁਰਸੀ, ਆਓ ਇਕੱਠੇ ਹੋ ਕੇ ਇਸ ਖੇਤਰੀ ਪਾਰਟੀ ਨੂੰ ਕਾਮਯਾਬ ਕਰਕੇ ਦਿੱਲੀ ਭੇਜੀਏ। ਦਿੱਲੀ ਜਾ ਕੇ ਹਕੂਮਤ ਦੀ ਅੱਖਾਂ ਵਿੱਚ ਅੱਖਾਂ ਪਾ ਕੇ ਬਿਨਾਂ ਡਰੇ, ਬਿਨਾਂ ਝੁਕੇ, ਇਮਾਨਦਾਰੀ ਦੇ ਨਾਲ ਸੂਬੇ ਦੀ ਹੱਕਾਂ ਵਾਸਤੇ ਲੜਾਈ ਲੜ ਸਕੇ। ਇਹ ਮੇਰੇ ਵਿਰੋਧੀ ਲੜਨਗੇ, ਜਿਹੜੇ ਪਾਰਟੀਆਂ ਬਦਲ ਕੇ ਤੁਹਾਡੇ ਕੋਲ ਆਏ ਨੇ। ਦਲ ਬਦਲੂ, ਜਿਹੜੇ ਪਾਰਟੀ ਨਾਲ ਨਹੀਂ ਖੜਨਾ ਤੇ ਦਿੱਲੀ ਜਾ ਕੇ ਕਿਤੇ ਹੱਥ ਚੜ੍ਹ ਜਾਣਗੇ। ਅੱਜ ਤਾਂ ਰੋਜ਼ ਸਵੇਰੇ ਕੌਣ ਕਿਹੜੀ ਪਾਰਟੀ 'ਚ ਹੈ, ਸ਼ਾਮ ਨੂੰ ਕਿੱਥੇ ਸ਼ਾਮਲ ਹੋ ਗਿਆ, ਅਗਲੇ ਦਿਨ ਕਿੱਥੇ ਹੈ, ਪਿਓ ਕਿੱਥੇ ਤਾਂ ਪੁੱਤ ਕਿੱਥੇ ਆ, ਤਾਂ ਆਹ ਤਾਂ ਰਾਜਨੀਤੀ ਚੱਲ ਰਹੀ ਹੈ। ਆਓ ਤਕੜੇ ਹੋ ਕੇ ਆਪ ਦੀ ਖੇਤਰੀ ਪਾਰਟੀ ਨੂੰ ਕਾਮਯਾਬ ਕਰੀਏ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਤੁਸੀਂ ਤਾਂ ਇੱਥੇ ਆਏ ਹੋ ਮੇਰੇ ਖਿਆਲ ਨਾਲ, ਕਿਉਂਕਿ ਤੁਸੀਂ ਪੰਥ ਦੇ ਨਾਲ ਹਮੇਸ਼ਾ ਖੜੇ ਰਹੇ ਹੋ, ਲੇਕਿਨ ਅੱਜ ਪੰਥ ਦੇ ਸਾਹਮਣੇ ਜਦ ਇੰਨੀ ਤੇ ਸਾਨੂੰ ਵੋਟਰ ਬਣ ਕੰਮ ਕਰਨਾ ਪਊਗਾ।
ਦਾ ਜਿੱਥੇ ਕੇਂਦਰ ਨੂੰ ਰੰਗ ਰੋਗਨ ਕਿ ਹਸਪਤਾਲ ਤੇ ਅਸੀਂ ਛੱਡ ਕੇ ਗਏ ਸੀ, ਮੁਹੱਲਾ ਕਲੀਨਿਕ ਦਾ ਸਟੈਂਡਰਡ ਹੋ ਗਿਆ। ਜਿਹੜੇ ਕਹਿੰਦੇ ਨੇ ਆਹ ਸੈਂਟਰਲ ਮੈਰੀਟੋਰੀਅਸ ਸਕੂਲ ਦੇਖੋ, ਤੇ ਇਹਨਾਂ ਦੇ ਰੰਗ ਰੋਗਨ ਕਰਕੇ ਨਾਂ ਬਦਲ ਕੇ ਇਹਨੂੰ ਸਕੂਲ ਕਹਿੰਦੇ ਆ। ਕੱਲੇ ਝੂਠ ਮਾਰਿਆ ਇਹਨਾਂ ਨੇ। ਉਸ ਤਕੜੀ ਨੂੰ ਕਾਮਯਾਬ ਕਰਨ ਵਾਸਤੇ 1 ਜੂਨ ਨੂੰ ਮੈਂ ਬੇਨਤੀ ਕਰਦੀ ਹਾਂ, ਆਪ ਦੀ ਵੀ ਵੋਟ ਪਾਓ, ਪਾਰਟੀ ਵਾਲਿਆਂ ਨੂੰ ਵੀ ਪ੍ਰੇਰਣਾ ਦੀ ਜਿੰਦ ਜਾਨ ਪੰਜਾਬ। ਜੇ ਆਪਣੇ ਭਵਿੱਖ ਨੂੰ ਬਚਾਉਣਾ ਹੈ, ਬੱਚਿਆਂ ਦੇ ਭਵਿੱਖ ਨੂੰ ਬਚਾਉਣਾ ਹੈ, ਫਿਰ ਇਹ ਦਿੱਲੀ ਦੀ ਇਹਨਾਂ ਨੂੰ ਰਵਾਨਾ ਕਰੋ। ਇੱਕ ਵਾਰ ਫੇਰ ਪੰਜਾਬ 'ਚ ਵਿਕਾਸ ਹੋਏ, ਕਾਰਡ ਬਣਨ ਲੋਕਾਂ ਦੇ, ਮਕਾਨਾਂ ਦੇ ਚੈੱਕ ਆਉਣ, ਬੱਚਿਆਂ ਨੂੰ ਨੌਕਰੀਆਂ ਮਿਲਣ, ਮੋਟਰ ਤੇ ਕਨੈਕਸ਼ਨ ਮਿਲਣ ਤੇ ਜੜ੍ਹੋਂ ਨਸ਼ਿਆਂ ਨੂੰ ਖਤਮ ਕਰੀਏ ਤਾਂ ਕਿ ਜਵਾਨੀ ਬਚ ਜਾਏ। ਪੰਜਾਬ ਵਿੱਚ ਅੱਗੇ ਲੈ ਕੇ ਜਾਈਏ, ਪੰਜਾਬ ਨੂੰ ਅੱਗੇ ਲੈ ਕੇ ਜਾਈਏ। ਜਿੱਤ ਪੰਜਾਬੀਆਂ ਦੀ ਹੋਣ, ਨਾ ਕਿ ਦਿੱਲੀ ਦੇ ਗੁਲਾਮਾਂ ਦੀ ਹੋਣ। ਸੋ ਇਹ ਤਾਂ ਹੀ ਹੋ ਸਕੂਗਾ ਜੇ ਤੁਸੀਂ ਆਪ ਦੀ ਵੀ ਵੋਟ ਪਾਓਗੇ ਤੇ ਚਾਰ ਹੋਰ ਪਹਿਲੀ ਤਰੀਕ ਨੂੰ ਤੁਸੀਂ ਪਾਓਗੇ। ਆਹੀ ਮੈਂ ਤੁਹਾਨੂੰ ਬੇਨਤੀ ਕਰਦੀ ਹਾਂ ਤੇ ਤੁਹਾਡੇ ਸਾਰਿਆਂ ਦਾ ਇੱਥੇ ਆਉਣ ਵਾਸਤੇ ਧੰਨਵਾਦ ਕਰਦੀ ਹਾਂ। ਹੱਥ ਖੜੇ।
ਦਿਉਣ ਦੇ ਚੋਣ ਜਲਸੇ ਦੌਰਾਨ ਪਿੰਡ ਦੀਆਂ ਅਕਾਲੀ ਵਰਕਰਾਂ ਵੱਲੋਂ ਬੀਬੀ ਹਰਸਿਮਰਤ ਕੌਰ ਬਾਦਲ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਅਤੇ ਬੀਬੀ ਬਾਦਲ ਵੱਲੋਂ ਕਾਂਗਰਸ ਪਾਰਟੀ ਛੱਡ ਕੇ ਅਕਾਲੀ ਦਲ ਵਿੱਚ ਸ਼ਾਮਲ ਹੋਈਆਂ ਬੀਬੀਆਂ ਨੂੰ ਵੀ ਪਾਰਟੀ ਦਾ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪ੍ਰਕਾਸ਼ ਸਿੰਘ ਭੱਟੀ, ਸਾਬਕਾ ਵਿਧਾਇਕ, ਮੇਜਰ ਸਿੰਘ ਭਿੱਸੀਆਣਾ, ਨਿਰਮਲ ਸਿੰਘ ਬੀੜ, ਬੀਬੀ ਰਾਜਵਿੰਦਰ ਕੌਰ, ਸਾਬਕਾ ਚੇਅਰਪਰਸਨ ਜ਼ਿਲ੍ਹਾ ਪ੍ਰੀਸ਼ਦ ਬਠਿੰਡਾ, ਅੰਗਰੇਜ਼ ਸਿੰਘ ਦਿਉਣ, ਬਲਕਰਨ ਸਿੰਘ ਬੱਬੂ, ਕੁਲਦੀਪ ਸਿੰਘ ਵਿੜਿੰਗ, ਬੱਬੂ ਬਰਾੜ, ਹਰਮੀਤ ਸਿੰਘ, ਲਖਵੀਰ ਸਿੰਘ ਟੇਲਰ ਮਾਸਟਰ, ਅਜਮੇਰ ਸਿੰਘ ਮੈਂਬਰ, ਵੀਰਬਲ ਸਿੰਘ ਪੰਜੂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਅਕਾਲੀ ਵਰਕਰਾਂ ਵੱਲੋਂ ਪੂਰੀ ਤਨਦੇਹੀ ਨਾਲ ਕੰਮ ਕਰਕੇ ਇਸ ਰੈਲੀ ਨੂੰ ਸਫਲ ਬਣਾਇਆ। ਇਹ ਤਸਵੀਰਾਂ ਨੇ ਬੋਹੜ ਸਿੰਘ ਸਾਬਕਾ ਪੰਚ ਅਤੇ ਉਸ ਦਾ ਪਰਿਵਾਰ, ਬਿੱਕਰ ਸਿੰਘ ਸਾਬਕਾ ਪੰਚ ਵੱਲੋਂ ਕਾਂਗਰਸ ਪਾਰਟੀ ਨੂੰ ਛੱਡ ਕੇ ਅਕਾਲੀ ਦਲ ਵਿੱਚ ਸ਼ਾਮਲ ਹੋਏ ਨੇ, ਜਿਨ੍ਹਾਂ ਨੂੰ ਬੀਬੀ ਨੇ ਪਾਰਟੀ ਦਾ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ ਹੈ। ਇਸ ਦੌਰਾਨ ਆਪਣੇ ਸੰਬੋਧਨ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ ਨੇ ਇਹ
ਪਿੰਡ ਵਿੱਚ ਜੋ ਆਪਣੀ ਪਾਰਟੀ ਦੀ ਸਰਕਾਰ ਸਮੇਂ ਅਤੇ ਆਪਣੇ ਕਾਰਜਕਾਲ ਦੌਰਾਨ ਜੋ ਗ੍ਰਾਂਟਾਂ ਦਿੱਤੀਆਂ, ਉਸ ਦਾ ਵੇਰਵਾ ਵੀ ਦਿੱਤਾ ਅਤੇ ਜੋ ਵਿਕਾਸ ਦੇ ਅਧੂਰੇ ਕੰਮ ਪਏ ਹਨ, ਅਕਾਲੀ ਦਲ ਦੀ ਸਰਕਾਰ ਲਿਆਓ ਅਤੇ ਪਾਰਟੀ ਤੋਂ ਵੱਧ ਤੋਂ ਵੱਧ ਸੇਵਾਵਾਂ ਲਓ। ਸੋ ਇਹ ਤਸਵੀਰਾਂ ਖਿਚਵਾ ਰਹੀਆਂ ਨੇ ਬੀਬੀਆਂ ਬੀਬੀ ਹਰਸਿਮਰਤ ਕੌਰ ਬਾਦਲ ਨਾਲ।
कांग्रेसियों को छोड़ के जो अकाली दल से निकाले हुए हैं उनके, और झाड़ू पार्टी के जो कैंडिडेट हैं, उनके फादर भी अकाली एमपी थे और जहाँ पे बादल साहब ने काम किया है, वहाँ से मंत्री जी को खड़ा कर दिया है। एक ही निशाने से कि अकाली दल के वोटर्स और वर्कर्स को डराए धमकाए, सिर्फ अकाली दल को हराने के लिए। अकाली दल लोगों के पास आया, अपने काम जो हमने करे हैं और आगे जो करना चाहते हैं, इस तरीके से कि झूठ की राजनीति जो इन सारों ने मिलकर झूठ पंजाबियों को बोला, सरकार में आए और फिर मुड़ के ना कोई वादा, ना कोई गारंटी पूरी की है, बल्कि खजाने को लूट के अपनी जेबें भरी।
ਚਲੋ ਜੀ।